ਇੱਥੇ ਤੁਹਾਨੂੰ ਐਂ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ ਤੁਹਾਨੂੰ ਕਿੰਨਾ ਨਾਲ ਸਰ ਜੂ ਤੁਹਾਡਾ?
ਤੁਹਾਡੀ ਖੁਸ਼ੀ ਹੈ ਜੋ ਦੇ ਸਕਦੇ ਹੋ।
ਸਾਨੂੰ ਇੱਥੇ ਪੰਦਰਾਂ ਸੌ ਲੀਟਰ ਡੀਜ਼ਲ ਇਹਨਾਂ ਨੂੰ ਘੱਟੋ ਘੱਟ।
ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦਾ ਤੁਹਾਨੂੰ ਐ, ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ ਆ, ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ, ਤੇ ਤਿੰਨ ਹਜ਼ਾਰ ਲੀਟਰ ਲੀਟਰ ਉਧਰ ਦੇ ਦਾਂਗੇ।
ਇਹ ਟਰੈਕਟਰ ਚੱਲ ਰਹੇ ਨੇ ਜੋ ਵੇਖ ਲਓ। ਅੱਛਾ, ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਪੱਕੇ ਦਾ ਹੱਲ ਤਾਂ ਹੀ ਹੈ।
ਐਂ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ ਤਿੰਨ ਹਜ਼ਾਰ ਲੀਟਰ।
ਬੋਲੇ ਸੋਨਿਆਲ।
ਤੁਸੀਂ ਐਂ ਕਰੋ, ਇੱਕ ਮਿੰਟ, ਤਿੰਨ ਹਜ਼ਾਰ ਲੀਟਰ ਤੁਹਾਡੇ ਮੈਂ ਭੇਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਥੇ ਪਹੁੰਚਾ ਦੇਣਗੇ ਤਿੰਨ ਹਜ਼ਾਰ ਲੀਟਰ।
ਇਹਦਾ ਪਹਿਲਾਂ ਵੀ ਹੋਰ
ਇਹ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ, ਕਿਸੇ ਨੇ ਮਤਰਈ ਵਾਂਗੂ ਛੱਡ ਦਿੱਤਾ।
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਤੁਸੀਂ ਐਂ ਕਰੋ, ਇੱਕ ਇੱਕ ਮਿੰਟ, ਐਂ ਕਰੋ, ਇੱਕ ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲੋਂ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਡੀਜ਼ਲ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਜੀ ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ
ਆਹ ਰੱਖ ਲਓ।
ਬੋਲੇ ਸੋ ਨਿਹਾਲ।
ਹਫ਼ਤਾ ਹੋ ਗਿਆ ਤੁਸੀਂ।
ਬਸ ਐਂ ਕਰੋ, ਬੱਲੇ ਜਾਈ ਨਾ ਕਿਤੇ ਕਿੱਥੇ ਬੱਲਾ।
ਹੋਰ ਵੀ ਆ
ਤੁਸੀਂ ਤੁਸੀਂ ਹੋਰ ਪੈਸੇ ਮੰਗਾਣਾ
ਸਾਡਾ ਤੇ ਬਹੁਤ ਲਿਆ ਬੱਲੇ ਫੜ ਕੇ।
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ। ਤੁਸੀਂ ਆ ਕੇ ਸਾਡੀ ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਦੁੱਖ ਘਟਦਾ ਹੈ।
ਉਹ ਨਹੀਂ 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 ਯਾਰ, ਆਪਾਂ ਰੱਖ ਨਹੀਂ, ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ?
ਤੁਹਾਡੀ ਕਿਰਪਾ ਹੀ ਜਿੰਨੇ ਕਰ
ਦੋ ਹਜ਼ਾਰ ਲੀਟਰ, ਦੋ ਹਜ਼ਾਰ ਕਰ ਦਿਓ ਜੀ। ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਹਾਂਜੀ ਪਹੁੰਚਾ ਦੂੰ।
ਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ ਧੰਨਵਾਦ।
ਆ ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ।
ਬੋਲੇ
ਤੁਹਾਡਾ ਮੈਂ ਧੰਨਵਾਦ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ। ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ ਜਾਣੀ ਸੀ, ਪਰ ਤੁਹਾਡੀ ਹਿੰਮਤ ਹੈ, ਤੁਸੀਂ ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਂ ਮੈਨੂੰ ਬੁਲਾਇਆ ਸੀ ਰਾਣਾ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕ ਲਿਫਟ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ।
ਤੇ ਹੁਣ ਮੈਂ ਹੁਣ ਮੈਂ
ਇੱਕ ਪ੍ਰਧਾਨ ਜੀ, ਸਭ ਤੋਂ ਵੱਡੀ ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ ਪੰਜਾਹ ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ, ਜਿਹੜਾ ਉਹ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਲਿਖਣਾ
ਉਹ ਉਹ- ਉਹਦਾ ਆਪਾਂ ਕੀ ਕਰਨਾ, ਹੁਣ ਜੇ ਪਾਣੀ ਥੱਲੇ ਗਿਆ, ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇਦਾ, ਮੈਂ ਤਿੰਨ ਲੱਖ ਰੁਪਇਆ ਤੇ ਨੌ ਹਜ਼ਾਰ ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਤੇ ਨੌ ਹਜ਼ਾਰ। ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂ,
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ, ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ ਦਸ ਪੰਦਰਾਂ ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ। ਪੱਕਾ
ਇਹਨੂੰ ਪੱਕਾ ਕਰਵਾਵਾਂਗੇ ਸਾਹਿਬ ਸੌ ਸੌ
ਪੱਕਾ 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 ਕਰਾਂਗੇ, ਪੱਕਾ ਕਰਾਂਗੇ।
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਹੋਰ ਵੀ ਕਿਸੇ ਮੈਂ ਇਹਨਾਂ ਨੂੰ ਕਹਤਾ ਮੈਂ ਇਹਨਾਂ ਨੂੰ ਕਹਤਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ।
ਬੰਟੀ ਹੋਰ ਬੁਲਾ ਯਾਰ। ਸਾਡਾ ਸੁਰਜਨ ਭੈਣੀ ਪਿੰਡ ਹੈ ਜੀ, ਆਹ ਸਾਹਮਣੇ ਬਿਲਕੁਲ ਹੀ ਹੈ ਜੀ ਕਿਲੋਮੀਟਰ ਦੇ। ਆਹ ਦੇਖੋ, ਇੱਧਰ ਸਾਰਾ ਡੁੱਬਿਆ ਪਿਆ ਜੀ, ਬੰਨ ਟੁੱਟਿਆ ਪਿਆ ਜਾਵੇ ਬਿਲਕੁਲ ਹੀ, ਤਰਪਾਲਾਂ ਪਾ ਕੇ ਰੋਕਿਆ ਸਾਰਾ ਸਮਾਨ। ਆਹ ਦੇਖ ਲਓ ਜੀ, ਆਹ ਇੱਥੇ ਆ ਕੇ ਤਰਪਾਲਾਂ ਪਾ ਕੇ ਰੋਕਿਆ ਜੀ। ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਸਰ, ਸਾਨੂੰ ਡੀਜ਼ਲ ਦਿਓ ਸਰ, ਸਾਡੀ ਹੱਥ ਬੰਨ ਕੇ ਬੇਨਤੀ ਹੈ।
ਅੱਧਾ ਮਿੰਟ ਜੀ, ਇੱਕ ਇੱਕ ਮਿੰਟ ਜੀ। ਜਿਹੜਾ ਇੱਕ ਮਿੰਟ ਜੀ ਸਰ, ਮੇ- ਮੇਰੀ ਸੁਣੋ ਜੀ, ਇੱਕ ਮਿੰਟ ਜੀ।
ਇਹਦਾ ਪੱਕਾ ਹੱਲ
ਜਿਹੜਾ ਜੇ- ਜੇ- ਜਿਹੜਾ ਮਕੋੜ ਸਾਹਿਬ ਤੋਂ ਇਹ ਪੁਲ ਹੈ, ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ ਸਾਢੇ ਅੱਠ ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ ਪੰਜ ਕਿਲੋਮੀਟਰ ਹੈ ਜੀ। ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁੰਡਲੀ ਵਾਲਾ, ਇੱਥੋਂ ਉਹ ਨੌਂ ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ, ਜੇ ਸਿੱਧਾ ਜਾਈਏ ਚਾਰ ਹੈ। ਇਹਦਾ ਉਸ ਪੁਲ ਤੋਂ ਸੂਤ ਬੰਨ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ
ਉਹ ਤਾਂ ਕਰਾਂਗੇ। ਉਹਦਾ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ ਬਣਦੇ ਆ,
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ ਦੋ ਫੁੱਟ, ਦੋ ਦੋ ਕਿੱਲੇ ਚੌੜਾ।
ਉਹ ਤਾਂ ਸਿੱਧਾ ਕਰ ਲਾਂਗੇ। ਉਹ ਟੈਕਨੀਕਲ ਜੋ ਹੋਊਗਾ ਟੈਕਨੀਕਲ।
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਦੇਖੋ ਜੀ, ਅੱਜ ਹਾਂ ਆ ਸਾਰੇ ਤੁਸੀਂ ਵੰਡ ਕਰ ਲਿਓ। ਇੱਕ ਮਿੰਟ ਯਾਰ, ਮੇਰਾ ਮਤਲਬ ਹੈ ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਇਕੱਠੇ ਰਲ ਕੇ ਕਰ ਲਿਓ।
ਨਹੀਂ ਕਰਦੇ ਪ੍ਰਧਾਨ ਜੀ,
ਹੈਗਾ ਗਗਨ।
ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸੇ, ਗਗਨ ਨੂੰ ਫੜਾਨਾ।
ਨਹੀਂ ਨਹੀਂ, ਕੋਈ ਕੋਈ ਮੇਰਾ ਮਤਲਬ ਹੈ ਯਾਰ।
ਸਰਕਾਰ ਦੇ ਚੇਅਰਮੈਨ ਰਿਹਾ ਮੈਂ, ਪਰ ਅਸੀਂ ਸਾਡੇ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨਾ।
ਹਾਂ ਹਾਂ, ਨਹੀਂ ਠੀਕ ਹੈ,
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ, ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਨਹੀਂ ਠੀਕ ਹੈ। ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਦੂੰਗਾ। ਅੱਛਾ, ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ, ਠੀਕ ਹੈ। ਜੇ ਹੋਰ ਵੀ ਲੋੜ ਪਈ ਦੋ ਤਿੰਨ ਹਜ਼ਾਰ ਲੀਟਰ ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜੀ ਜਾਊਂਗਾ।
ਇੱਕ ਨਿਰ- ਨਿਰਮਲ
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਨਹੀਂ, ਹਲੇ ਜ਼ਮੀਨ ਤੇ ਨਹੀਂ ਗਿਆ ਜੀ, ਫੁੱਟ ਕੇ ਰਹਿੰਦਾ ਜੀ।
ਠੀਕ ਹੈ, ਪਰ ਚਲੋ ਫੁੱਟ ਹੈ।
ਫੁੱਟ ਕੇ ਰਹਿੰਦਾ ਜੀ।
ਫਿਰ ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ, ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਣਾ।
ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਗੁਲਜ਼ਾਰ ਹੈ, ਇੱਕ ਹਫ਼ਤਾ ਹੋ ਗਿਆ, ਘਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਮੈਂ ਉਹ ਕਹਿੰਦਾ
ਪਰਸੋਂ ਸਾ- ਸਾਡੀ ਲੀਡਰਸ਼ਿਪ ਹਲਕੇ ਦੀ ਆਈ, ਸਵਾ ਲੱਖ ਰੁਪਏ ਦੇ ਸਾਨੂੰ ਦੇ ਕੇ ਗਈ। ਇੰਚਾਰਜ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ, ਨਿ- ਨਿਰਮਲ ਗਗਨ ਖੰਡੇਵਾਲ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹਾਂਜੀ ਹਾਂਜੀ, ਚਾਹ ਛਕ ਲੈਂਦੇ ਚਾਹ।
ਓਏ ਕਾਪੀਆਂ ਇਹ ਤਾਂ ਚੱਕ ਕੇ ਦਿਖਾ ਦੇ ਕਿਹੜਾ ਬਾਈ ਓਏ। ਪ੍ਰਧਾਨ ਜੀ, ਸੀਐਮ ਬਣਨਾ ਤੁਸੀਂ ਨੇ ਸਤਾਈ ਚ।